ਸਰ, ਗੱਡੀ ਮੈਂ ਪਾਰਕਿੰਗ 'ਚ ਲਾਤੀ ਹੈ ਤੇ ਉਹਦੀ ਚਾਬੀ।
ਇੱਕ ਕੰਮ ਕਰ, ਜਾਂਦਾ ਹੋਇਆ ਨਾ ਗੱਡੀ 'ਚ ਨਾ ਇੱਕ ਪੈਕੇਟ ਪਿਆ ਹੈ, ਉਹ ਪੈਕੇਟ ਲਿਆ ਦੇ, ਫੇਰ ਭਾਵੇਂ ਚਲਾ ਜੀ।
ਠੀਕ ਹੈ ਜੀ। ਹੈਲੋ।
ਹੈਲੋ ਤਾਂ ਠੀਕ ਆ, ਇਹ ਦੱਸ ਪੈਸੇ ਕਦ ਮੋੜਨੇ ਆ ਤੂੰ?
ਭਾਜੀ, ਮੈਂ ਤੁਹਾਨੂੰ ਜਲਦੀ ਸਾਰੇ ਪੈਸੇ ਤੁਹਾਡੇ ਮੋੜ ਦਿਆਂਗਾ।
ਉਹ ਕਿੰਨਾ ਕੁ ਟਾਈਮ ਲੱਗਣਾ ਤੈਨੂੰ ਹੋਰ?
ਭਾਈ, ਮੈਂ ਕਰਦਾ ਜਲਦੀ, ਹਰ ਮਹੀਨੇ ਤੁਹਾਨੂੰ ਵਿਆਜ ਤਾਂ ਦੇ ਹੀ ਰਿਹਾ। ਤੁਸੀਂ ਬਾਰ-ਬਾਰ ਫੋਨ ਕਰਕੇ ਪਰੇਸ਼ਾਨ ਨਾ ਕਰੋ ਪਲੀਜ਼।
ਉਹ ਤੂੰ ਗੱਲ ਸੁਣ ਓਏ, ਜੇ ਦਸ ਦਿਨਾਂ ਚ ਤੇਰੇ ਪੈਸੇ ਨਾ ਆਏ ਨਾ, ਤੇਰਾ ਸਾਰਾ ਸਮਾਨ ਚੱਕ ਕੇ ਨਾ ਬਾਹਰ ਛੱਡ ਦੇਣਾ ਹੀ ਮੈਂ।
ਨਹੀਂ ਨਹੀਂ ਭਾਜੀ, ਸਮਾਨ ਬਾਹਰ ਨਾ ਸੱਟਣਾ। ਮੇਰੇ ਬੱਚੇ ਐ ਭਾਜੀ, ਮੇਰੀ ਬੀਵੀ ਬੱਚੇ ਐ, ਮੈਂ ਕਿੱਥੇ ਜਾਵਾਂਗਾ? ਮੈਂ ਤੁਹਾਨੂੰ ਸਾਰੇ ਪੈਸੇ ਜਲਦੀ ਮੋੜ ਦਿਆਂਗਾ, ਪਲੀਜ਼ ਮੇਰਾ ਸਮਾਨ ਬਾਹਰ ਨਾ ਸੱਟਣਾ ਭਾਜੀ।
ਛੇਤੀ ਤੋਂ ਛੇਤੀ ਕਰ ਪੈਸੇ।
ਠੀਕ ਹੈ ਭਾਜੀ, ਮੈਂ ਜਲਦੀ ਕਰਦਾ। ਕੀ ਮੈਂ prachahat ਵੀਰ ਤੋਂ ਪੈਸੇ ਮੰਗ ਲਾਂ? ਮੰਗ ਕੇ ਵੇਖ ਲੈਣਾ।
ਕੀ ਹੋਇਆ ਤੈਨੂੰ?
ਪੈਸੇ ਮੰਗੇ ਸੀ ਤੁਹਾਡੇ ਕੋਲੋਂ।
ਯਾਰ, ਮੇਰੇ ਕੋਲ ਨਹੀਂ ਹੈਗੇ ਪੈਸੇ ਯਾਰ, ਮੈਂ ਕਿੱਥੋਂ ਲਿਆ ਕੇ ਦੇਵਾਂ?
ਤੁਹਾਡੇ ਕੋਲ ਹੁੰਦੇ ਵੀ ਕਿੱਥੇ ਨੇ? ਜਦੋਂ ਵੀ ਮੈਂ ਤੁਹਾਡੇ ਕੋਲੋਂ ਪੈਸੇ ਮੰਗਾ ਜਾਂ ਮੇਰੇ ਘਰਦਿਆਂ ਨੂੰ ਪੈਸੇ ਦੀ ਲੋੜ ਹੋਵੇ, ਇੱਕ ਰੁਪਿਆ ਨਹੀਂ ਨਿਕਲਦਾ ਤੁਹਾਡੀ ਜੇਬ 'ਚ।
ਯਾਰ ਦੱਸ, ਤੂੰ ਮੰਗ ਵੀ ਕਿਹੜੀ ਚੀਜ਼ ਲਈ ਰਹੀ ਹੈ? ਉਹਨਾਂ ਦੇ ਘਰ ਇੱਕ ਛੋਟਾ ਜਿਹਾ ਫੰਕਸ਼ਨ ਹੈ ਤੇ ਤੇਰੇ ਕੋਲ ਅਲਮਾਰੀ 'ਚ ਐਨੇ ਸੂਟ ਪਏ ਨੇ। ਹੁਣ ਤੈਨੂੰ ਉਹ ਛੋਟੇ ਜਿਹੇ ਫੰਕਸ਼ਨ ਲਈ ਇੱਕ ਹੋਰ ਸੂਟ ਚਾਹੀਦਾ ਹੈ।
ਫੇਰ ਕੀ ਹੋਇਆ ਜੇ ਮੈਂ ਇੱਕ ਹੋਰ ਸੂਟ ਮੰਗ ਲਿਆ? ਜੇ ਮੈਂ ਸੱਚ ਸੱਚ ਕੇ ਜਾਵਾਂਗੀ, ਬਰਾਦਰੀ 'ਚ ਤੁਹਾਡੀ ਟੋਰ ਬੰਨੀ ਹੈ। ਪਰ ਨਹੀਂ, ਤੁਹਾਡਾ ਤਾਂ ਹਰ ਵਾਰ ਦਾ ਇਹੀ ਹੈ, ਕਦੇ ਕੰਮ ਨਹੀਂ ਆਇਆ, ਕਦੇ ਪੇਮੈਂਟ ਨਹੀਂ ਆਈ। ਉਹਦਾ ਤੁਸੀਂ ਛੱਤੀ ਚੀਜ਼ਾਂ ਲੈ ਲੈਂਦੇ ਹੋ ਜਦੋਂ ਤੁਹਾਡੀ ਘਰ ਦੀ ਗੱਲ ਹੋਵੇ।
ਵਿਸ਼ਾਲ।
ਉਹ ਮੈਂ ਪੈਕੇਟ ਲੈ ਆਇਆ ਸੀ ਜੀ।
ਇੱਕ ਕੰਮ ਕਰੀ, ਜਾਂਦਾ ਹੋਇਆ ਸਾਹਮਣੇ ਵਾਲੀ ਬਿਲਡਿੰਗ 'ਚ ਨਾ ਭਾਟੀਆ ਜੀ ਨੇ, ਤੇ ਇਹ ਪੈਕੇਟ ਪੈਸਿਆਂ ਦਾ ਉਹਨਾਂ ਨੂੰ ਫੜਾ ਕੇ ਜਾਈਂ ਤੇ ਨਾਲੇ ਕਹਿ ਕੇ ਜਾਈਂ ਕਿ prachahat ਨੇ ਭੇਜੇ।
ਠੀਕ ਹੈ ਜੀ।
ਹੋਰ ਕੁਝ?
ਨਹੀਂ ਜੀ, ਬਸ।
ਤੇ ਜਾ ਫਿਰ, ਫੜਾਉਂਦਾ ਜਾਈਂ।
ਵੇਖਿਆ, ਲੋਕਾਂ ਨੂੰ ਦੇਣ ਵਾਸਤੇ ਪੈਸੇ ਨੇ, ਜਦੋਂ ਘਰਦਿਆਂ ਦੀ ਗੱਲ ਹੋਏ ਤਾਂ ਤੁਹਾਡੇ ਕੋਲੋਂ ਪੈਸੇ ਨਹੀਂ ਨਿਕਲਦੇ।
ਭਾਜੀ, ਇੱਥੇ ਕੋਈ ਭਾਟੀਆ ਜੀ ਰਹਿੰਦੇ ਆ ਫਸਟ ਫਲੋਰ ਤੇ?
ਹਾਂਜੀ ਭਾਜੀ। ਭਾਜੀ, ਇੱਥੇ ਤਾਂ ਦੋ ਸਾਲ ਤੋਂ ਕੋਈ ਭਾਟੀਆ ਰਹਿੰਦਾ ਹੀ ਨਹੀਂ।
ਠੀਕ ਹੈ ਜੀ। ਯਾਰ, ਭਾਜੀ ਨੇ ਤਾਂ ਮੈਨੂੰ ਇੱਥੇ ਹੀ ਭੇਜਿਆ ਸੀ, ਪਰ ਇਹ ਕਹਿ ਰਹੇ ਇੱਥੇ ਤਾਂ ਕੋਈ ਭਾਟੀਆ ਜੀ ਨਹੀਂ ਰਹਿੰਦੇ। ਫੋਨ ਕਰਕੇ ਪੁੱਛਦਾ।
ਹੈਲੋ।
ਹਾਂ ਵਿਸ਼ਾਲ, ਬੋਲ।
ਭਾਈ, ਤੁਸੀਂ ਮੈਨੂੰ ਇੱਥੇ ਭੇਜਿਆ ਸੀ ਭਾਟੀਆ ਜੀ ਦੇ ਕੋਲ, ਪਰ ਇਹ ਕਹਿ ਰਹੇ ਇੱਥੇ ਤਾਂ ਕੋਈ ਭਾਟੀਆ ਜੀ ਨਹੀਂ ਰਹਿੰਦੇ।
ਮੈਨੂੰ ਪਤਾ ਉੱਥੇ ਕੋਈ ਨਹੀਂ ਰਹਿੰਦਾ। ਇਹ ਪੈਸੇ ਮੈਂ ਤੇਰੇ ਲਈ ਭੇਜੇ ਨੇ।
ਮੇਰੇ ਲਈ? ਕੀ ਮਤਲਬ ਸਰ?
ਜਦ ਤੂੰ ਫੋਨ ਤੇ ਗੱਲ ਕਰ ਰਿਹਾ ਸੀ ਨਾ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਮੈਨੂੰ ਪਤਾ ਸੀ ਕਿ ਤੈਨੂੰ ਪੈਸਿਆਂ ਦੀ ਬੜੀ ਲੋੜ ਹੈ।
ਹੈਲੋ।
ਹੈਲੋ ਤਾਂ ਠੀਕ ਆ, ਇਹ ਦੱਸ ਪੈਸੇ ਕਦ ਮੋੜਨੇ ਆ ਤੂੰ? ਜੇ ਦਸ ਦਿਨਾਂ ਚ ਤੇਰੇ ਪੈਸੇ ਨਾ ਆਏ ਨਾ, ਤੇਰਾ ਸਾਰਾ ਸਮਾਨ ਚੱਕ ਕੇ ਨਾ ਬਾਹਰ ਸੱਟ ਦੇਣਾ ਹੀ ਮੈਂ।
ਨਹੀਂ ਨਹੀਂ ਭਾਜੀ, ਸਮਾਨ ਬਾਹਰ ਨਾ ਸੱਟਣਾ। ਮੇਰੇ ਬੱਚੇ ਐ ਭਾਜੀ, ਮੇਰੀ ਬੀਵੀ ਬੱਚੇ ਐ, ਮੈਂ ਕਿੱਥੇ ਜਾਵਾਂਗਾ? ਮੈਂ ਤੁਹਾਨੂੰ ਸਾਰੇ ਪੈਸੇ ਜਲਦੀ ਮੋੜ ਦਿਆਂਗਾ, ਪਲੀਜ਼ ਮੇਰਾ ਸਮਾਨ ਬਾਹਰ ਨਾ ਸੱਟਣਾ ਭਾਜੀ।
ਮੈਂ ਇਸ ਕਰਕੇ ਪੈਸੇ ਤੇਰੇ ਲਈ ਭੇਜੇ ਨੇ। ਮੈਂ ਵੇਖਣਾ ਚਾਹੁੰਦਾ ਸੀ ਕਿ ਪੈਸਿਆਂ ਦੀ ਐਨੀ ਲੋੜ ਹੋਣ ਦੇ ਬਾਵਜੂਦ ਵੀ ਤੂੰ ਪੈਸੇ ਲੈ ਕੇ ਭਾਟੀਆ ਜੀ ਦੇ ਘਰ ਪਹੁੰਚਦਾ ਵੀ ਹੈ ਕਿ ਨਹੀਂ। ਤੇ ਇੱਕ ਇਹ ਤੇਰੀ ਇਮਾਨਦਾਰੀ ਦਾ ਟੈਸਟ ਸੀ ਤੇ ਮੈਨੂੰ ਬੜਾ ਚੰਗਾ ਲੱਗਿਆ ਤੇਰੀ ਇਮਾਨਦਾਰੀ ਵੇਖ ਕੇ ਕਿ ਇਸ ਸਿਚੁਏਸ਼ਨ 'ਚ ਹੋਣ ਦੇ ਬਾਵਜੂਦ ਵੀ ਤੇਰੀ ਇਮਾਨਦਾਰੀ ਹੱਲੇ ਵੀ ਕਾਇਮ ਹੈ। ਇਸ ਕਰਕੇ ਇਹ ਪੈਸੇ ਤੇਰਾ ਇਨਾਮ ਹੈਗੇ ਨੇ।
Thank you, thank you sir.
ਔਰ ਵੈਸੇ ਵੀ ਯਾਰ, ਜੇ ਮੈਂ ਪੈਸੇ ਤੈਨੂੰ ਘਰ ਫੜਾਉਂਦਾ, ਤੂੰ ਵੇਖਿਆ ਹੀ ਏ ਉਹ ਕਿਵੇਂ ਲੜਦੀ ਪਈ ਸੀ ਮੇਰੇ ਨਾਲ ਸੂਟ ਪਿੱਛੇ, ਤੇ ਮੈਂ ਪੈਸੇ ਤੈਨੂੰ ਦਿੰਦਾ ਤੇ ਉਹਨੇ ਹੋਰ ਗੁੱਸਾ ਹੋ ਜਾਣਾ ਸੀ। ਔਰ ਹਾਂ, ਅੱਗੋਂ ਤੋਂ ਕਦੇ ਵੀ ਉਧਾਰ ਲੈਣ ਤੋਂ ਪਹਿਲਾਂ ਸੋਚ ਲਈਂ ਤੇ ਨਾਲੇ ਕੋਈ ਵੀ ਇਹੋ ਜਿਹਾ ਕੰਮ ਨਾ ਕਰੀ ਕਿ ਜਿਹਦੇ ਨਾਲ ਤੂੰ ਦੁਬਾਰਾ ਇਹੋ ਜਿਹੀ ਮੁਸੀਬਤ 'ਚ ਪੈ ਜਾਏ।
ਠੀਕ ਹੈ ਸਰ, ਠੀਕ ਹੈ, thank you.